ਸਿਅਮ ਸਿਅਤ ਅਮਾਲਨਾ ਰਹੀਆ ਬਿਖਲਾ ਕੁਲਾ ਮੁਜ਼ਿਲਲਾ ਕਮਨ ਯਜ਼ਜ ਕੁਲਾ ਹਾਦਿਲਾ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਈਦ ਦਾ ਦਿਨ ਚੜਿਆ ਈਦ ਦਾ ਤਿਹਾਰ ਹੈ ਮੈਂ ਸਾਰੇ ਮਾਨਵਤਾ ਨੂੰ ਸਾਰੇ ਪੰਜਾਬੀਆਂ ਨੂੰ ਈਦ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਅੱਜ ਅਸੀਂ ਜਲੰਧਰ ਦੇ ਵਿੱਚ ਈਦ ਮਨਾਉਣ ਦੇ ਮੌਕੇ ਤੇ ਸਾਰੇ ਜਣੇ ਪਹੁੰਚੇ ਹੈ ਨਵਾਜ ਪੜੀ ਗਈ ਹੈ ਤੇ ਪੂਰੀ ਮਾਨਵਤਾ ਦੀ ਖੁਸ਼ਹਾਲੀ ਦੇ ਲਈ ਇੱਥੇ ਅਰਦਾਸ ਕੀਤੀ ਗਈ ਹੈ ਤੇ ਏਕਤਾ ਸਾਰਿਆਂ ਦੇ ਇਕੱਠੇ ਰਹਿਣ ਦੀ ਸਦ ਭਾਵਨਾ ਦੀ ਅਰਦਾਸ ਕੀਤੀ ਗਈ ਹੈ ਮੈਨੂੰ ਆ ਕੇ ਇੱਥੇ ਬੜੀ ਖੁਸ਼ੀ ਹੋਈ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਈਦ ਦੀ ਮੁਬਾਰਕਵਾਦ ਦਿੰਦਾ ਜੀ ਦੀ ਈਦ ਦੇ ਨਾਲ ਮਸਲਮਾਨ ਭਾਈਚਾਰੇ ਨਾਲ ਈਦ ਦੀ ਨਵਾਜ ਕਰੀਓ ਪਰ ਹੀ ਗਏ ਵੱਡ ਨਾਲ ਜੀ ਨਾਲ ਪੈ ਹਾਂ ਜੀ ਹਾਂ ਨਾਲ ਖੜੇ ਹੋ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਸਾਰੇ ਖੁਸ਼ਹਾਲ ਰਹਿਣ ਤੇ ਸਾਰੇ ਏਕਤਾ আর ਸਦਭਾਵਨਾ ਦੇ ਨਾਲ ਇੱਥੇ ਦਾ ਮਾਹੌਲ ਰਹੇ ਸਾਰਿਆਂ ਦੇ ਦਿਲਾਂ ਦੇ ਵਿੱਚ ਖੁਸ਼ੀ আর ਪਿਆਰ ਰਹੇ ਸੀਐਮ ਸਰ ਅ ਕੱਲ ਤੁਸੀਂ ਹਿਮਾਚਲ ਦੇ ਸੀਐਮ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਿਹੜੇ ਉਹ ਬਾਤ ਚ ਕਰ ਲਾਂਗੇ ਆਪਾਂ ਈਦ ਦੀ ਗੱਲ ਵੀ ਮੈਂ ਕੱਲ ਹਿਮਾਚਲ ਦੇ ਮੁੱਖ ਮੰਤਰੀ ਸੁਕੂ ਜੀ ਨਾਲ ਗੱਲਬਾਤ ਕੀਤੀ ਹੈ ਜਿਹੜਾ ਹਿਮਾਚਲ ਦੇ ਵਿੱਚ ਇੱਕ ਅਨ ਸੁਖਾਵੀ ਘਟਨਾ ਵਾਪਰੀ ਹੈ ਉoze ਤਹਿਤ ਉਹਨਾਂ ਨੂੰ ਮੈਂ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਲੋਕ ਐ ਜਿਹੜੇ ਨਫ਼ਰਤ ਫੈਲਾ ਰਹੇ ਐ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਤੇ ਉਹਨਾਂ ਨੇ ਵੀ ਇਸ ਗੱਲ ਦੀ ਖ਼ਾਹਿਸ਼ ਜਾਰੀ ਕੀਤੀ ਐ ਔਰ ਅਪੀਲ ਕੀਤੀ ਐ ਲੋਕਾਂ ਨੂੰ ਕਿ ਹਿਮਾਚਲ ਤੇ ਪੰਜਾਬੀਆਂ ਦਾ ਹਮੇਸ਼ਾ ਤੋਂ ਨੌ ਮਾਸ ਦੇ ਰਿਸ਼ਤੇ ਦੇ ਮਾ ਮੰਗੋ ਪਿਆਰ ਰਿਹਾ ਤੇ ਇਸ ਪਿਆਰ ਨੂੰ ਆਪਾਂ ਨੇ ਬਣਾ ਕੇ ਰੱਖਣਾ ਐ ਜਿਹੜੇ ਲੋਕ ਨਫ਼ਰਤ ਫੈਲਾਉਂਦੇ ਐ ਉਹਨਾਂ ਦੇ ਬਹਿਕਾਵੇ ਵਿੱਚ ਨਾ ਆ ਕੇ ਐਸੀ ਪਿਆਰ ਦੇ ਵਿੱਚ ਰਹਿਣਾ ਤੇ ਇੱਕ ਦੂਜੇ ਦਾ ਸਤਿਕਾਰ ਕਰਨਾ ਸਾਨੂੰ ਹਿਮਾਚਲੀਆਂ ਦੀ ਤੇ ਹਿਮਾਚਲ ਦੀ ਸਾਨੂੰ ਐਸੀ ਪੁਰਾਣੇ ਪੰਜਾਬੀਆਂ ਸਾਨੂੰ ਇੱਕ ਦੂਸਰੇ ਦੀ ਲੋੜ ਐ ਅਸੀਂ ਹਮੇਸ਼ਾ ਇਕੱਠੇ ਰਹਿਣਾ ਤੇ ਇਕੱਠੇ ਹੀ ਹਮੇਸ਼ਾ ਰਹਾਂਗੇ ਕਿਸੇ ਤਰ੍ਹਾਂ ਦੀ ਨਫ਼ਰਤ ਦੀ ਭਾਵਨਾ ਸਾਡੇ ਵਿੱਚਕਾਰ ਜਿਹੜੇ ਕਲ ਤਾਨਸਰ ਪੈਦਾ ਕਰਨਾ ਚਾਹੁੰਦੇ ਐ ਉਹਨਾਂ ਦੇ ਕਹੇ ਤੇ ਨਹੀਂ ਹੋਏਗੀ ਇਹੀ ਗੱਲ ਮੁੱਖ ਮੰਤਰੀ ਜੀ ਹਿਮਾਚਲ ਦੇ ਨਾਲ ਹੋਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇੱਥੇ ਹਰ ਤਰੀਕੇ ਦੀ ਸਤਿ ਪਾਵਨਾ আর ਪਿਆਰ ਰਹੇਗਾ ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲ ਕਰਨਗੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਕੀ ਲੱਗਦਾ ਕੰਗਨਾ ਤੇ ਬਿਆਨਾਂ ਤੋਂ ਬਾਅਦ ਵੀ ਇਹ ਸਗਲ ਪਚੰਦੂ ਇਹ ਭਾਜਪਾ ਦੀ ਨਫਰਤ ਦੀ ਰਾਜਨੀਤੀ ਹੈ ਜਿਹੜੀ ਕਿ ਉਹ ਜਾਣ ਬੁੱਝ ਕੇ ਫਲਾਉਂਦੇ ਆ ਆਪਾ ਨੇ ਇਸ ਤਰ੍ਹਾਂ ਦੀ ਰਾਜਨੀਤੀ ਵਿੱਚ ਨਹੀਂ ਆਣਾ ਐਸੀ ਪਿਆਰ ਦੇ ਵਿੱਚ ਰਹਿਣਾ ਚੰਨੀ ਸਾਹਿਬੀ ਬਹੁਤ ਘਟਦਾ ਜਾ ਰਿਹਾ ਇਹਦੇ ਵਾਸਤੇ ਲੋਕਾਂ ਨੂੰ ਕੀ ਅਪੀਲ ਕਰਨਾ ਜਿਵੇਂ ਪਵਿੱਤਰ ਜਲ ਹੈਗਾ ਜ਼ਰੂਰੀ ਹੈ ਪਾਣੀ ਬਹੁਤ ਜ਼ਰੂਰੀ ਹੈ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਬਾਣੀ ਵਿੱਚ ਵੀ ਆਉਂਦਾ ਹੈ ਤੇ ਸਾਨੂੰ ਵੀ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਪਾਣੀ ਦੀ ਅਸੀਂ ਜਾਰਾ ਤੋਂ ਜ਼ਿਆਦਾ ਸਾਂਭ ਸੰਭਾਲ ਕਰੀਏ ਤੇ ਪਾਣੀ ਉਹਨਾਂ ਵਰਤੀ ਜਿਨ੍ਹਾਂ ਦੀ ਲੋੜ ਹੈ ਤੇ ਜਿਹੜਾ ਪਾਣੀ ਥੱਲਿਓਂ ਘਟਦਾ ਜਾ ਰਿਹਾ ਇਹਦੀ ਚਿੰਤਾ ਕਰੀਏ ਤੇ ਇਸ ਦੇ ਹੱਲ ਲੱਭੀਏ ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਦੇ ਯੋਗ ਹੱਲ ਲੱਭ ਕੇ ਸਹੀ ਤਰੀਕੇ ਦੇ ਨਾਲ ਪਾਣੀ ਦੀ ਬਰਤੋਂ ਅਤੇ ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ